ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ ਜੀ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ 'ਚ ਖੁਸ਼ ਹੋਵੋਗੇ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ, ਸਾਰਿਆਂ ਦੇ ਕੰਮਾਂ ਕਾਰਾਂ 'ਚ ਮਾਲਕ ਕਰੇ ਜੀ ਵਾਧਾ। ਤੇ ਲਓ ਜੀ, ਅੱਜ ਹੁਣ ਅਸੀਂ ਆਏ ਹੋਏ ਆ ਜੀ, ਘਰ ਤੋਂ ਤੁਰਨ ਲੱਗੇ ਐਟ ਏ ਟਾਈਮ ਇਹ ਪਲਾਨ ਬਣਿਆ ਸਾਡਾ, ਘਰ ਤੋਂ ਤੁਰਨ ਲੱਗੇ ਸਾਤੋਂ ਬਲੌਗ ਸ਼ੁਰੂ ਨਹੀਂ ਕਰ ਹੋਇਆ। ਜਿਹੜੀ ਜਗ੍ਹਾ ਦਾ ਤੁਹਾਨੂੰ ਬਲੌਗ ਦਿਖਾਣਾ ਏ, ਜਿਹੜੀ ਜਗ੍ਹਾ ਤੇ ਹੁਣ ਅਸੀਂ ਪਹੁੰਚੇ ਆ, ਉੱਥੇ ਅਸੀਂ ਪਹੁੰਚ ਗਏ ਬਲੌਗ ਸ਼ੁਰੂ ਕਰਿਆ ਅੱਜ। ਇੰਨਾ ਕੁ ਵੀ ਟਾਈਮ ਨਹੀਂ ਸਾਨੂੰ ਮਿਲਿਆ ਵੀ ਅਸੀਂ ਘਰ ਤੋਂ ਬਲੌਗ ਸ਼ੁਰੂ ਕਰਕੇ ਤੁਰੀਏ।
ਬਹੁਤ ਬਿਜੀ।
ਹੈ ਬਿਜ਼ੀ ਬਹੁਤ। ਤੇ ਪਹਿਲਾਂ ਸਾਡੀ ਹੋ ਗਈ ਤੀ ਜੀ ਨਾਸਲਾ, ਫੇਰ ਐਟ ਏ ਟਾਈਮ ਇਹ ਕਹਿੰਦੇ ਵੀ ਨਹੀਂ ਆਉਣਾ ਹੀ ਪੈਣਾ, ਵੀ ਤਿਆਰੀ ਹੋਈ ਵੀ ਆ ਭਾਈ। ਮੈਂ ਮੁੱਕ ਦੀ ਗੱਲ ਇੱਥੇ ਆ ਜੀ ਵੀ ਅਸੀਂ ਆਏ ਵੀ ਆ ਜੀ ਅਸੀਂ ਮਾਲਾ ਜਸਵੀਰ ਚਾਚੇ ਨਾਲ, ਨਹੀਂ ਸੌਰੀ, ਹਾਂ ਸਰਬਜੀਤ ਚਾਚਾ ਜੀ ਆ ਤੇ ਜਿਹੜਾ ਅਮਨਾ ਚਾਚਾ ਜੀ ਸਾਡਾ।
ਨਹੀਂ, ਸਰਬਜੀਤ ਚਾਚੇ ਤੇ ਅਮਨੇ ਚਾਚੇ ਉਹਨਾਂ ਦੇ ਘਰ, ਤੇ ਅਮਨੇ ਚਾਚੇ ਉਹਨਾਂ ਦੇ ਘਰ।
ਤੇ ਮੇਰਾ ਤਾਂ ਚਲੋ ਯਾਰ ਹੀ ਲੱਗਦਾ, ਮੇਰਾ ਤਾਂ ਹਾਣ ਪ੍ਰਵਾਨ ਦਾ ਹੀ ਆ ਚਾਚਾ ਤਾਂ ਜੈਸਮੀਨ ਦਾ।
ਅੱਛਾ, ਸਹੁਰੇ ਅਗਲੇ ਤੁਹਾਡੇ
ਨਹੀਂ ਨਹੀਂ ਸਹੁਰੇ ਤਾਂ ਹੈਗੇ ਚੱਲ
ਹਾਣ ਪ੍ਰਮਾਣ ਦੇ ਵੀ ਨਹੀਂ ਹੈਗੇ, ਕਿੰਨੇ ਬੜੇ ਆ।
ਮੈਂ ਦੱਸ।
ਹਾਂ।
ਹਾਂ, ਜਿਹੜਾ ਹਾਣ ਪ੍ਰਮਾਣ ਦਾ ਹੁੰਦਾ ਉਹ ਉਹ ਤਾਂ ਫਿਰ ਚਲੋ ਯਾਰੀ ਦੋਸਤੀ ਵਾਲਾ ਕੰਮ ਹੋ ਜਾਂਦਾ। ਹੁਣ ਜਿੱਦਾਂ ਆਪਣੇ ਵਿੱਕੀ ਚਾਚਾ ਜੀ ਆ, ਹੈ ਚੱਲ ਉਹ ਉਹ ਵੀ ਕਹਿ ਦਿੰਦੇ ਆ ਵੀ ਯਾਰ ਤੂੰ ਉਹ ਦੂਆ ਕੰਮ ਨਾ ਰੱਖੇ ਕਰ ਮੇਰੇ ਘਰ, ਹੈ।
ਹੂੰ
ਇੱਕ ਆਪਣਾ ਮਾਮਾ ਮਹਾ ਸਿੰਘ ਮਾਮਾ, ਉਹ ਵੀ ਕਹਿ ਦਿੰਦਾ ਯਾਰ ਤੂੰ ਨਹੀਂ, ਤੂੰ ਆਪਣਾ ਤਾਂ ਯਾਰਾਂ ਵਾਲਾ ਹੀ ਕੰਮ ਹੈ, ਵੀ ਉਹ ਕੰਮ ਨਾ ਤੂੰ ਕਰੇ ਕਰ, ਉਹ ਕੰਮ ਆ ਹਨਾ।
ਹੂੰ
ਵੀ ਤਾਂ ਕਰਕੇ ਵੀ ਆਪਾਂ ਤੁਹਾਨੂੰ ਇੱਥੇ ਸਾਰਿਆਂ ਦੇ ਅੱਜ ਦਰਸ਼ਨ ਕਰਾ ਦੇਣੇ। ਇੱਧਰ ਮਿਲੋ ਜੀ ਪਹਿਲਾਂ ਚਾਚਾ ਜੀ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਰੱਖੇ ਜੀ ਸਾਰਿਆਂ ਨੂੰ ਚੜ੍ਹਦੀ ਕਲਾ 'ਚ।
ਹੂੰ।
ਤੇ ਛੋਟੇ ਜਿਹੇ ਸੱਦੇ ਤੇ ਅੱਜ ਸਰਬਜੀਤ ਰਾਂ ਨੇ ਇਨਵਾਈਟ ਕੀਤਾ ਸੀ ਜੈ ਸੈਮੀਨਾਰ ਰਵਿੰਦਰ ਨੂੰ, ਵੀ ਚਾਹ ਪਾਣੀ ਦਾ ਉਹਨਾਂ ਨੇ ਪ੍ਰੋਗਰਾਮ ਰੱਖਿਆ ਸੀ ਪ੍ਰਸਾਦੇ ਦਾ ਸ਼ਾਇਦ, ਵੀ ਆਉਣਾ ਜਾਣਾ ਜਿਹੜਾ ਹੁੰਦਾ ਹੀ ਆ, ਤੁਹਾਨੂੰ ਪਤਾ ਹੀ ਜਿਹੜੇ ਪਿੰਡਾਂ ਦੇ ਰੀਤੀ ਰਿਵਾਜ ਹੁੰਦੇ ਪਿਆਰੇ ਪਿਆਰੇ ਜੇ,
ਰਵਿੰਦਰ ਵੀ ਆਉਣਾ ਜਾਣਾ ਖੁੱਲ ਜਾਂਦਾ।
ਹਾਂਜੀ
ਉਹ ਕਰਨੇ ਹੁੰਦੇ ਆ, ਥੋੜ੍ਹੇ ਬਹੁਤ ਸ਼ਗਨ ਵਿਹਾਰ ਜੇ ਹੁੰਦੇ ਆ, ਉਹ ਕਰਨੇ ਜ਼ਰੂਰੀ ਆ। ਤੇ ਇਹਨਾਂ ਨੇ ਤਾਂ ਪਹਿਲਾਂ ਕੈਂਸਲ ਕੀਤਾ ਹੋਇਆ ਤਾ, ਤੇ ਫਿਰ ਉਹ ਸਰਬਜੀਤ ਦੀ ਘਰ ਵਾਲੀ ਨੇ ਵਿਚਾਰੀ ਨੇ ਇੰਨੀ ਮਿਹਨਤ ਕਰੀ ਇਹਨਾਂ ਵਾਸਤੇ ਖਾਣਾ ਦਾਣਾ ਬਣਾਇਆ, ਤੇ ਜਦੋਂ ਉਹ ਇਹਨਾਂ ਨੂੰ ਪਤਾ ਲੱਗਿਆ ਵੀ ਉਹ ਖਾਣਾ ਦਾਣਾ ਭਾਈ ਬਣਿਆ ਵਾ ਅੱਜ, ਦਾਣਿਆਂ ਦੀ ਮੋਹਰ ਇੱਥੇ ਸੀ, ਫਿਰ ਇਹ ਨੱਠੇ ਇੱਥੇ ਤੇ ਮੈਂ ਵੀ ਘਰ ਤੇ ਨੱਠਿਆ ਫਿਰ।
ਹਾਂਜੀ ਹਾਂ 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 ਹੂੰ ਅਸੀਂ ਹਾਂਜੀ ਹਾਂ ਅਸੀਂ ਅਸੀਂ ਤਾਂ ਜੀ ਅਸਲ ਵਿੱਚ ਨਾ ਚਾਚਾ ਜੀ, ਚਾਚਾ ਜੀ ਉਹਨਾਂ ਨੂੰ ਅਸੀਂ ਬੇਨਤੀ ਕਰੀ ਤੀ ਵੀ ਭਾਈ ਸਾਨੂੰ ਤੁਸੀਂ ਦੁੱਧ ਦਾ ਘੁੱਟੇ ਪਿਲਾ ਦਿਓ, ਵੀ ਵੀ ਚਲੋ ਪ੍ਰਸ਼ਾਦੇ ਨੂੰ ਰਹਿਣ ਦਿਓ।
ਪਰ ਮੈਂ ਮੈਂ ਹੂੰ
ਫਿਰ ਕਿਸੇ ਕਾਰਨ ਕਰਕੇ ਸਾਡੀ ਨਾ ਸਲਾਹ ਜੀ ਹੋ ਗਈ, ਅਸੀਂ ਕਿਹਾ ਵੀ ਚਲੋ ਵੀ ਅਸੀਂ ਪ੍ਰਸ਼ਾਦੇ ਨੂੰ ਤਾਂ ਮਨਾ ਕਰਿਆ ਵਾ।
ਕਾਰਨ ਕਿਆ ਅਸੀਂ ਨਹੀਂ ਸਹੀ ਹੁੰਦੀ ਹੈਗੀ, ਇਹ ਸਹੀ ਨਹੀਂ ਕੁੜੀ ਦਾ।
ਕਾਰਨ ਕਾਰਨ ਹੋ ਗਿਆ ਇੱਧਰ ਮੈਡਮ ਦਾ ਜੀ, ਮੈਡਮ ਥੋੜ੍ਹੀ ਜਿਹੀ ਢਿੱਲੀ ਹੋ ਗਈ ਤੀ, ਫਿਰ ਉਹਦੇ ਕਰਕੇ ਮੈਂ ਕਿਹਾ ਵੀ ਚਲੋ ਵੀ ਦੁੱਧ ਨੂੰ ਕਿਹਾ ਵਾ ਕੋਈ ਗੱਲ ਨਹੀਂ, ਵੀ ਚਲੋ ਕਿਹੜਾ ਐਡੀ ਤਿਆਰੀ ਕਰੀ ਵੀ ਹੋਣੀ।
ਹੂੰ ਹੂੰ
ਜਦੋਂ ਚਾਚੀ ਚਾਚੀ ਨੂੰ ਲਾਇਆ ਫੋਨ, ਚਾਚੀ ਸਪੀਕਰ ਆਉਣ ਤਾਂ ਮੈਂ ਵੀ ਕੋਲੇ ਦਾ, ਚਾਚੀ ਕਹਿੰਦੇ ਵੀ ਮੈਂ ਤਾਂ ਭਾਈ ਪੂਰੀਆਂ ਛੋਲਿਆਂ ਦੀ ਤਿਆਰੀ ਕਰੀ।
ਆ ਕੇ ਜਾਓ ਆਪਣੇ ਅੱਧੇ ਅੱਧੇ ਖਾ ਜਾਓ।
ਉਹ ਕਹਿੰਦੇ ਵੀ ਜਿੱਦਾਂ ਮਰਜ਼ੀ ਕਰੋ ਵੀ ਆ ਕੇ ਜਾਓ ਤੁਸੀਂ ਤਾਂ, ਹੈਂ ਵੀ ਅਸੀਂ ਤਾਂ ਤਿਆਰੀ ਪੂਰੀ ਕਰੀ ਵੀ ਆ।
ਹੂੰ।
ਹਾਂ,
ਫੇਰ ਸਾਨੂੰ ਐਟ ਏ ਟਾਈਮ ਹੀ ਭੱਜਣਾ ਪਿਆ। ਫਿਰ ਮੈਂ ਵੀ ਫਿਰ ਪਰਨਾ ਹੀ ਸਜਾਇਆ, ਦਸਤਾਰ ਵੀ ਨਹੀਂ ਸਜਾ ਹੋਈ, ਟਾਈਮ ਘੱਟ ਤਾ। ਐਟ ਏ ਟਾਈਮ ਹੀ ਭੱਜਿਆ, ਸੱਤ ਵਜੇ ਦਾ ਅਸੀਂ ਇਹਨਾਂ ਨੂੰ ਟਾਈਮ ਦਿੱਤਾ ਵਾ ਤਾਂ ਫਿਰ ਜਦੋਂ ਸਾਢੇ ਕੁ ਛੇ ਇਹਨਾਂ ਨੂੰ ਫੋਨ ਕਰਿਆ, ਜਦੋਂ ਸਾਨੂੰ ਪਤਾ ਲੱਗਿਆ ਵੀ ਤਿਆਰੀ ਇੱਧਰ ਭਾਈ ਪੂਰੀ ਹੋਈ ਵੀ, ਫੇਰ ਇੱਕ ਦੋ ਕੰਮ ਜੇ ਜਿਹੜੇ ਆਪਣੇ ਹੈਗੇ ਤੇ ਨਿਬੇੜ ਕੇ ਤਾਂ ਹੁਣ ਇਹਨਾਂ ਕੋਲ ਪਹੁੰਚੇ ਆ ਜੀ। ਸਮਝ ਲਓ ਅੱਠ ਅੱਠ ਵੱਜ ਗਏ ਸਾਨੂੰ ਆਉਂਦਿਆਂ।
ਫਿਰ ਇਹ ਨਹੀਂ ਹੈ, ਪਹਿਲਾਂ ਨੂਰ ਢਿੱਲੀ ਹੋ ਗਈ, ਨੂਰ ਨੂੰ ਲੈ ਕੇ ਗਏ।
ਹਾਂ, ਨੂਰ
ਨੂਰ ਵੋਮਿਟ ਬਹੁਤ ਕਰ ਰਹੀ ਹੈ, ਜਾੜਾਂ ਧਰੀਆਂ ਵੀ ਉਹਨੇ।
ਨੂਰ ਦਾ ਬਿਲਕੁਲ ਉਹਨੇ, ਹਾਂਜੀ ਹਾਂ, ਪਹਿਲਾਂ ਉਹਨੂੰ ਲੈ ਕੇ ਭੱਜਿਆ ਜੀ।
ਅੱਛਾ। ਹੂੰ
ਉਹ ਕੁਛ ਖੜਦਾ ਹੀ ਨਹੀਂ ਤਾਂ ਉਹਦੇ ਅੰਦਰ ਜਿਹਦੇ ਬਾ ਫਿਰ ਡਰ ਜਾਂਦੀ ਆ ਉਲਟੀ ਕਰਕੇ, ਫਿਰ ਡਰ ਇੰਨੀ ਜਾਂਦੀ, ਫਿਰ ਰੋਣ ਤੇ ਨਹੀਂ ਹਟਦੀ ਨਿਆਣਾ, ਤੁਹਾਨੂੰ ਪਤਾ।
ਹੂੰ ਹੂੰ
ਸਵੇਰੇ ਅੱਜ ਜਾਣਾ ਤਾਂ ਪ੍ਰੋਗਰਾਮ ਪਰ ਜੀ ਕਿਤੇ, ਇੰਨੀ ਸੋਹਣੀ ਡਰੈਸ ਪਹਿਲੀ ਵਾਰ ਕੱਢ ਕੇ ਪਾਈ ਜੀ। ਉਹ ਕਿਹੜਾ ਵਿਚਾਰੀ ਨੂੰ, ਚਲੋ ਉਹਨੂੰ ਵੀ ਨਹੀਂ ਪਤਾ ਨਿਆਣੀ ਹੈ, ਉਹ ਸਾਰੀ ਡਰੈਸ ਉਹਨੇ ਵਿਚਾਰੀ ਨੇ ਆਪਣੀ ਖਰਾਬ, ਨਾਲੇ ਮੰਮੀ ਦਾ ਸੂਟ ਵੀ।
ਹੂੰ ਚੱਲ, ਔਰ ਇਹ ਇਹ ਚੀਜ਼ਾਂ ਹੁੰਦੀਆਂ ਜਿਹੜੀਆਂ ਬੱਸ ਨਹੀਂ ਹੁੰਦੀਆਂ।
ਫੇਰ ਹਾਂਜੀ ਹਾਂਜੀ ਹਾਂ ਹਾਂ
ਜਿਵੇਂ ਹੁਣ ਆਪਾਂ ਜੈਸਮੀਨ ਨੂੰ ਕਹਿ ਵੀ ਦਿੰਦੇ ਆ ਵੀ ਥੋੜ੍ਹਾ ਬਹੁਤਾ ਸਹਾਰਾ ਕਰ, ਜਦ ਦਿਲ ਕੱਚਾ ਹੁੰਦਾ ਜਦ ਕੁਛ ਵੀ, ਇਹ ਆਪਣੇ ਵੱਸ ਨਹੀਂ ਹੁੰਦਾ ਇਹ ਕੰਮ, ਨਾ ਨਿਆਣੇ ਦੇ ਨਾ ਸਿਆਣੇ ਦੇ।
ਹਾਂਜੀ ਹਾਂਜੀ ਹਾਂ, ਬਸ ਨਹੀਂ ਹੁੰਦਾ। ਹਾਂਜੀ ਹਾਂ,
ਹੂੰ।
ਜਦ ਪ੍ਰੋਬਲਮ ਕ੍ਰੀਏਟ ਹੁੰਦੀ ਹੈ ਫਿਰ ਬੰਦੇ ਨੂੰ ਕਿਤੇ ਨਾ ਕਿਤੇ ਹੈਂਡਲ ਉਹ ਕਰਨੀ ਓ ਪੈਂਦੀ ਹੈ।
ਬਿਲਕੁਲ ਬਿਲਕੁਲ
ਹੋਰ ਕੀ।
ਕਰਨੀ ਓ ਪੈਂਦੀ ਹੈ ਜੀ। ਹਾਂ
ਹੁਣ ਅੱਬਾ ਆਪਾਂ ਤਾਂ ਨੱਠ ਭੱਜ ਕੇ, ਸਿਆਣਾ ਦਾ ਕਿਤੇ ਹੈਂਡਲ ਚੱਜ ਦੀ ਜਗ੍ਹਾ ਨੂੰ, ਬੱਚੀ ਨੂੰ ਉਹਨੂੰ ਨਿਆਣੇ ਨੂੰ ਕਿਆ ਪਤਾ ਵਿਚਾਰੀ ਨੂੰ।
ਹਾਂਜੀ ਹਾਂ ਹਾਂ, ਬਿਲਕੁਲ ਬਿਲਕੁਲ ਹਾਂ, ਨਿਆਣੇ ਨੂੰ ਕਿਆ ਪਤਾ ਜੀ।
ਹਾਂ, ਇਹ ਚੀਜ਼ਾਂ ਵੀ ਚੱਲ ਕੋਈ ਨਹੀਂ, ਵਾਹਿਗੁਰੂ ਤੰਦਰੁਸਤੀ ਬਖਸ਼ੇ ਭਾਈ ਸਾਰਿਆਂ ਨੂੰ।
ਹਾਂ ਬਿਲਕੁਲ ਬਿਲਕੁਲ ਹਾਂਜੀ ਹਾਂਜੀ ਹਾਂਜੀ
ਹੂੰ।
ਬਾਕੀ ਹੁਣ ਸਰਬਜੀਤ ਤਰ੍ਹਾਂ ਹੀ ਲੱਗੇ ਵੀ ਉੱਧਰ ਤਿਆਰੀ ਕਰਨ, ਨਾਲ ਸੰਦੀਪ ਵੀ ਉੱਧਰ ਹੀ ਲੱਗੀ ਵੀ ਤਿਆਰੀ ਕਰਨ।
ਹਾਂਜੀ
ਹੁਣ
ਜਦ ਪਲੇਟਾਂ ਸੱਜ ਕੇ ਆਉਂਦੀਆਂ ਫਿਰ ਮਿਲ ਲੈਂਦੇ ਆ।
ਉਹ ਤਾਂ ਜਦ ਤੱਕ ਪਹਿਲਾਂ ਮਿਲਣਾ ਹੀ ਮਿਲਣਾ।
ਹੂੰ।
ਬਾਕੀ ਤੂੰ ਥੋੜ੍ਹਾ ਜਿਹਾ ਦਵਾਈ ਵੱਲ ਧਿਆਨ, ਪਰ ਦਵਾਈ ਵੀ ਕਿਆ ਕਰੂਗੀ, ਦਵਾਈ ਹੁਣ ਟੀਕੇ ਲਵਾ ਲਾ ਤਾਂ ਇਹ ਬਾਜੀ ਹੋਊਗੀ।
ਹਾਂ ਬਿਲਕੁਲ ਬਿਲਕੁਲ ਹਾਂਜੀ ਹਾਂ ਹਾਂ।
ਹਾਂ
ਟਾਈਫਾਇਡ ਨੇ ਘਵੇਰੇ ਪਾਏ ਪਏ ਨਾ।
ਟਾਈਫਾਇਡ ਕਰਕੇ ਹੋ ਗਿਆ ਨਾ ਚਾਚਾ ਜੀ ਕੰਮ ਖਰਾਬ ਥੋੜਾ ਜ਼ਿਆਦਾ।
ਹਾਂ
ਕੁਛ ਚਾਚੀ ਮੌਸਮ ਨਹੀਂ ਨਾ ਸੈੱਟ ਬੈਠ ਰਿਹਾ।
ਹੂੰ
ਉਹ ਵਾਇਰਲ ਜਿਹਾ ਜਿਹੜਾ ਚੱਲਿਆ ਵਾ ਆਪਣਾ ਗਾਲਾਂ ਵਾਲਾ, ਜ਼ੁਕਾਮ ਵਾਲਾ, ਖੰਘ, ਬਸ
ਹੂੰ
ਹੂੰ
ਉਹ ਨੇ ਘਮਾਏ ਪਏ ਆ।
ਸਾਰੇ ਉਲਝੇ ਹੋਏ ਆ ਬਹੁਤ, ਡਾਕਟਰਾਂ ਕੋਲ ਲਾਈਨਾਂ ਹੀ ਲੱਗੀਆਂ ਪਈਆਂ।
ਹਾਂਜੀ ਹਾਂ ਹਾਂ ਹਾਂ
ਹੂੰ।
ਜਿੱਧਰ ਨੂੰ ਮਰਜ਼ੀ ਨਿਕਲ ਜਾਓ, ਜਿਹੜੇ ਮਰਜ਼ੀ ਡਾਕਟਰ ਕੋਲ ਜਾਓ, ਆਹੀ ਕੁਛ ਚੱਲਦਾ ਉੱਥੇ ਬਸ।
ਹਾਂਜੀ ਹਾਂ ਹਾਂ। ਮੈਂ ਕੱਲ ਇੱਕ ਦੁ-
ਮੈਚ ਚੱਲਦਾ।
ਹਾਂ
ਮੈਂ ਕੱਲ ਇੱਕ ਦੁਕਾਨ ਉਹ ਗਿਆ ਜੀ ਜਿੱਥੇ ਤੇ ਮੈਂ ਕੱਪੜੇ ਲੈਂਦਾ ਹੁੰਦਾ, ਚੌਧਰੀ ਕੋਲ, ਮੁੰਡੇ ਕੋਲ।
ਹਾਂ
ਉਹ ਮੈਂ ਉਹਨੂੰ ਪੁੱਛਿਆ, ਮੈਂ ਇੱਕ ਦਿਨ ਦੁੱਧ ਪਾਉਂਦਾ ਤਾ ਮੈਂ ਉੱਥੇ, ਉਹਨੂੰ ਨਾ ਸਰਦਾਨੇ ਦੇ ਬਾਹਰ ਖੜੇ ਨੂੰ ਦੇਖਿਆ।
ਹੂੰ
ਉਹਦੇ ਕੋਲ ਬੇਟੀ ਹੈ ਜੀ, ਮੈਨੂੰ ਲੱਗਦਾ ਅਹ ਸ਼ਾਇਦ ਸਾਲ ਕੁ ਦੀ, ਬਾਕੀ ਮੈਨੂੰ ਪੱਕਾ ਨਹੀਂ ਪਤਾ।
ਹੂੰ
ਤੇ ਉਹ ਮੈਂ ਕਿਹਾ, ਮੈਂ ਜਾਂਦੀ ਸਾਰ ਉਹਨੂੰ ਪੁੱਛਿਆ, ਮੈਂ ਕਿਹਾ ਹੋਰ ਚੌਧਰੀ, ਮੈਂ ਕਿਹਾ ਬਾਈ ਗੁੜੀਆ ਠੀਕ ਆ? ਕਹਿੰਦਾ ਹਾਂ ਬਾਈ ਹੁਣ ਤਾਂ ਠੀਕ ਆ। ਕਹਿੰਦਾ ਯਾਰ ਤੈਨੂੰ ਕਿੱਦਾਂ? ਮੈਂ ਕਿਹਾ ਭਰਾਵਾ ਮੈਂ ਤੈਨੂੰ ਸਰਦਾਨੇ ਕੋਲ ਖੜੇ ਨੂੰ ਦੇਖਿਆ ਤਾ।
ਉਹ ਕਹਿੰਦਾ, ਉਹ ਵੀ ਮੁੰਡਾ ਆਪਣੇ ਬਲੌਗ ਦੇਖਦਾ, ਕਹਿੰਦਾ ਬਾਈ ਜਿਹੜਾ ਹਾਲ ਤੁਹਾਡੇ ਟੱਬਰ ਦਾ ਹੋਇਆ ਵਾ, ਕਹਿੰਦਾ ਉਹੀ ਸਾਡੇ ਟੱਬਰ ਦਾ ਹੋਇਆ ਵਾ, ਕਹਿੰਦਾ ਸਾਰੇ।
ਉਹ ਸਾਰੇ ਹੀ ਆ।
ਹਾਂਜੀ ਹਾਂ ਹਾਂ, ਕਹਿੰਦਾ ਸਾਰੇ ਹੀ।
ਹੈਗਾ ਆਪਣਾ ਆਪਣਾ ਥੋੜਾ ਜਿਹਾ ਓਪਨ ਆ ਵੀ ਆਪਾਂ ਦਿਖਾਉਂਦੇ ਆ ਆਪਣਾ ਸਾਰਾ ਕੁਝ ਜੋ ਸਾਡੀ ਲਾਈਫ 'ਚ ਚੱਲਦਾ ਹੈ।
ਹਾਂਜੀ ਹਾਂ ਹਾਂ ਹਾਂ, ਬਿ- ਬਿਲਕੁਲ ਬਿਲਕੁਲ ਸਹੀ ਗੱਲ।
ਜਿਹਨੂੰ ਮਰਜ਼ੀ ਪੁੱਛ ਲੈ ਕਿ ਗੱਲ ਕਹਾਵਤ ਉੱਥੇ ਆ ਗਈ, ਨਾਨਕ ਦੁਖੀਆ ਸਭ ਸੰਸਾਰ, ਸਾਰੇ ਦੁਖੀ ਆ, ਸੁਖੀ ਕੋਈ ਹੋ ਆ।
ਹਾਂਜੀ ਹਾਂ, ਸਭ ਸੰਸਾਰ ਸਹੀ ਗੱਲ। ਬਿਲਕੁਲ ਬਿਲਕੁਲ ਜੀ।
ਚਲੋ ਵਾਹਿਗੁਰੂ ਵੀ ਸਾਰਿਆਂ ਦੇ ਦੁੱਖ ਕੱਟੇ, ਆਪਾਂ ਤਾਂ ਇਹੀ ਬੇਨਤੀ ਕਰਦੇ ਆ ਵੀ ਭਾਈ ਸਾਰਿਆਂ ਦੇ ਦੁੱਖ ਕੱਟ ਹੋਣ।
ਹਾਂਜੀ ਹਾਂ ਹਾਂ, ਬਿਲਕੁਲ ਜੀ। ਘੱਟ ਹੋਣ ਜੀ, ਹਾਂ।
ਹਾਂ, ਬਾਕੀ ਹੁਣ ਦੇਖਦੇ ਆ ਭਾਈ ਆ ਦੁੱਖ ਤੁਸੀਂ ਹੁਣ ਛੋਲੇ ਪੂਰੀਆਂ ਨਾਲ ਤੁਹਾਡਾ ਕੱਟ ਹੋ ਜਾਣਾ।
ਸਹੀ ਗੱਲ।
ਸਰਬਜੀਤ ਤੇ ਅਰਦਾਸ ਕਰਵਾ ਲਿਓ।
ਹਾਂਜੀ ਹਾਂ।
ਵੈਸੇ
ਮੈਂ ਤਾਂ ਜੀ ਇੰਨੀ ਕੁ ਖਾ ਲਈ, ਮੇਰੇ ਤਾਂ ਦੁੱਗਣੀਆਂ ਨਿਕਲਣੀਆਂ।
ਚਲੋ
ਕੋਈ ਨਹੀਂ, ਚਲੋ।
ਨਹੀਂ ਚਲੋ, ਐ- ਐ- ਇੱਕ ਇੱਕ ਪਿਆਰੇ ਹੁੰਦਾ ਜੀ ਹਨਾ।
ਇੱਕ ਅੱਧੀ ਬੁਰਕੀ। ਹਾਂ,
ਦੇਖੋ ਅਸੀਂ ਬੰ- ਅ- ਅਸੀਂ ਇਹਨਾਂ ਨੂੰ ਰਿਕੁਐਸਟ ਕਰੀ ਵੀ ਤੀ ਵੀ ਭਾਈ ਸਾਨੂੰ ਦੁੱਧ ਦਾ ਘੁੱਟੇ ਪਿਲਾ ਦਿਓ, ਚਲੋ ਕੋਈ ਗੱਲ ਨਹੀਂ ਵੀ ਆਉਣੀ ਜਾਣੀ ਉਹ ਖੁਦ ਨੇ।
ਹੂੰ, ਫਿਰ ਵੀ ਇਹਨਾਂ ਨੇ ਇੰਨੀ ਮਿਹਨਤ ਕਰੀ।
ਫੇਰ ਵੀ ਇਹਨਾਂ ਨੇ ਵਿਚਾਰਿਆਂ ਨੇ, ਚਲੋ ਇਹ ਪਿਆਰ ਹੁੰਦਾ ਹੈ, ਅਗਲੇ ਨੇ ਕਿਹਾ ਵੀ ਨਹੀਂ ਅਸੀਂ ਤਾਂ ਵੀ ਆਹ ਕੰਮ ਕਰਨਾ ਵੀ ਖਿਲਾ ਕੇ ਹੀ ਭੇਜਣੇ ਜੋ ਮਰਜੀ।
ਹੂੰ ਹੂੰ
ਇਹ ਆਪਣੇ ਬੰਦੇ ਪਰੇ ਬਸ ਹੁੰਦਾ।
ਹਾਂ ਹਾਂ
ਹਾਂਜੀ ਹਾਂ, ਕੋਈ ਬਗਾਨੇ ਨੂੰ ਨਹੀਂ ਕਹਿ ਦਿੰਦਾ ਵੀ ਰੋਟੀ ਖਾ ਕੇ ਜਾਈਏ, ਜਿਹਦੇ ਕੋਲ ਪਿਆਰ ਹੁੰਦਾ ਉਹਨੂੰ ਕਹਿ ਹੁੰਦਾ ਬਈ।
ਹਾਂ ਹਾਂ ਹੂੰ।
ਹੂੰ,
ਇਹ
ਠੀਕ ਆ ਜੀ, ਫਿਰ ਮਿਲਦੇ ਥੋੜੇ ਟਾਈਮ ਤੱਕ।
ਲੈ।
ਲੋ ਜੀ, ਰਾਸ਼ਨ ਸਾਡਾ ਆਉਣਾ ਹੋ ਗਿਆ ਸ਼ੁਰੂ ਜੀ।
ਉਹ ਥੱਲੇ ਰੱਖ ਗਿਆ। ਕੋਈ
ਪਹਿਲਾਂ ਤਾਂ ਇੱਧਰ ਸਰਬਜੀਤ ਨੂੰ ਮਿਲੋ ਜੀ, ਜਿਹਨੇ ਇਨਵਾਈਟ ਕੀਤਾ ਵਾ ਉਹਨੂੰ ਮਿਲਣਾ ਜ਼ਰੂਰ।
ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ।
ਹੂੰ
ਇਨਵਾਈਟ ਕਾਹਦਾ ਬਾਈ, ਆਪਣਾ ਘਰ ਹੈ ਸਾਡੀਆਂ ਰਾਣੀ ਦਾ ਇਹ,
ਹਾਂ ਹਾਂ।
ਹੂੰ
ਪਰ ਟਾਈਮ ਇਹਦਾ ਅੱਜ ਲੱਗਿਆ ਇਹ।
ਚਾਚੇ ਨੂੰ ਵੀ ਪਤਾ ਬਿਮਾਰ ਆ, ਹੁਣ ਆਂਦੇ ਜਾਂਦੇ ਤਾਂ ਰਹਿੰਦੇ ਤੇ ਉੱਥੇ, ਹੁਣ ਕਿਆ ਕਰੀਏ, ਚਲੋ।
ਕਹਿੰਦਾ ਮੈਂ ਮੇਰੇ ਪਰ ਤਾਂ ਕਹਾਵਤ ਉਹ ਟੁਕਣੀ, ਚੱਲ ਤੁਸੀਂ ਤਾਂ ਖਾਲੀ ਪੇਟ ਹੋਣੇ ਦੋ ਜਣੇ, ਠੀਕ ਹੈ ਨਾ।
ਹਾਂ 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 ਹਾਂ।
ਮੇਰੇ ਪਰ ਤਾਂ ਗੱਲ ਟੁਕਣੀ ਕਿ ਰੱਜੀ ਮੈਂ ਇਸ ਬਿੱਗੇ ਦਾ ਜਾੜਾ, ਮੈਂ ਤਾਂ ਮੱਕੀ ਦੀਆਂ ਦੋ ਰੋਟੀਆਂ ਖਾ ਕੇ ਪੈ ਗਿਆ ਤਾਂ ਮੈਚ ਦੇਖਣ ਲੱਗ ਗਿਆ ਤਾਂ।
ਹਾਂਜੀ। ਹੂੰ।
ਹੁਣ ਉਰੇ ਫੇਰ ਖਾ ਹੋ ਜਾਣਾ ਕੁਛ ਨਾ ਕੁਛ
ਹੂੰ, ਦਾਣੇ
ਆ ਜਾੜਾ ਹੀ
ਨਹੀਂ ਚਲੋ।
ਦਾਣੇ ਪਰ ਮੋਹਰ।
ਹੋਣਾ ਦਾਣੇ ਦਾਣੇ ਪਰ ਹੈ ਤਾਂ ਮੋਹਰ ਆ, ਪਰ ਹੁਣ ਨਹੀਂ ਜੀ, ਇਹ ਕੰਮ ਨਹੀਂ ਜੀ ਹੋਣਾ,
ਪਾ ਪਾ ਕੇ ਦੋ ਜੀ। ਨਹੀਂ, ਪਾ ਪਾ ਕੇ ਖਾਓ ਜੀ।
ਇਹ ਹੋ ਸਕਦਾ ਜੀ।
ਆ ਕੇ ਖਾਓ ਜੀ।
ਤੈਨੂੰ ਕਹਾ ਬਾਤ ਲਿਆਂਦਾ, ਸਤਿ ਸ੍ਰੀ ਅਕਾਲ ਬੁਲਾਓ ਜੀ।
ਸਤਿ ਸ੍ਰੀ ਅਕਾਲ ਜੀ, ਮੈਂ ਬਾਅਦ ਚ ਮਿਲਦੀ ਹਾਂ ਜੀ। ਕੋਈ ਗੱਲ ਨਹੀਂ ਜੀ, ਘਰ ਜਾ ਕੇ ਗੱਲ।
ਤੁਹਾਡੀ ਫੇਵਰਟ ਸਬਜ਼ੀ।
ਵਾਹ ਜੀ ਵਾਹ।
ਫੇਰ ਤਾਂ ਕਿ ਅਜਾੜਾ ਇੱਧਰ ਬੱਦੇ ਹੋਊਗਾ ਕੰਮ,
ਸਹੀ ਗੱਲ ਹੈ।
ਇਹ ਘੱਟ ਨਾਲ ਨੀ ਕੰਮ ਚੱਲਣਾ, ਇਹ ਵਾਧੇ ਨਾਲੇ ਚੱਲੂਗਾ ਕੰਮ।
ਇਹ ਵਾਧੇ ਨਾਲੇ ਚੱਲਣਾ ਜੀ ਕੰਮ।
ਹੂੰ,
ਉਹ ਇੱਕ ਹੋਰ ਪਲੇਟ 'ਚ ਜਾ, ਇਹਦੇ 'ਚ ਪਾ ਦਿਓ ਪਹਿਲਾਂ ਦੋਹੇ ਚੀਜ਼ਾਂ ਚਾਚੂ ਜੀ।
ਹਾਂ।
ਪਰ ਤੁਸੀਂ ਪਾ ਕੇ ਖਾਓ, ਮੈਨੂੰ ਤਾਂ ਬਾਅਦ ਚ ਆਇਆ ਯਾਰ।
ਉਹ ਨਹੀਂ,
ਮੈਂ ਤਾਂ
ਉਹ ਨਹੀਂ ਚਲੋ ਕੋਈ ਗੱਲ ਨਹੀਂ, ਉਹ ਤੇਰਾ ਮੇਰਾ ਪਿਆਰ
ਚਲੋ।
ਵੈਸੇ ਇੱਕ ਗੱਲ ਹੈਗੀ ਆ, ਟਰੇਆਂ ਵੀ ਵਧੀਆ ਹੈ।
ਖੁਸ਼ਬੂ ਕਿੰਨੀ ਸੋਹਣੀ।
ਨਹੀਂ ਬਹੁਤ। ਹਾਂ ਆਹ ਤਾਂ ਨਾਲੇ ਕੌਲੀਆਂ ਵੀ ਡੂੰਘੀਆਂ।
ਹਾਂ, ਕੌਲੀ ਦੀ ਕੌਲੀਆਂ ਵੀ ਡੂੰਘੀਆਂ ਤੇ ਬਾਕੀ ਸਬਜ਼ੀ ਵੀ ਜਿੰਨੀ ਬੰਦਾ ਚਾਹੇ ਉਨੀ ਪਾ ਸਕਦਾ। ਬਸ ਬਸ ਜੈਸਮੀਨ।
ਹਾਂਜੀ ਹਾਂ। ਨਹੀਂ ਆਹ ਪਲਾ ਨਾਲੇ ਉਦਾਂ ਵੀ ਹੌਲੀਆਂ ਪਈਆਂ ਜੀ ਐਨ।
ਹਾਂ,
ਬਹੁਤ ਵਧੀਆ ਚੀਜ਼ ਹੈ ਜੀ ਇਹ ਤਾਂ।
ਅਸਲ 'ਚ ਮੈਂ ਤਾਂ ਹੀ ਨਹੀਂ ਤਾਉਂਦਾ ਉਹਨਾਂ ਨੂੰ, ਮੈਂ ਕੱਲੀ ਸੰਦੀਪ ਨੂੰ ਹੀ ਭੇਜਦਾ ਤਾ।
ਹੂੰ।
ਮੈਂ ਵੀ ਤੂੰ ਜਾ, ਮੈਨੂੰ ਪਤਾ ਵੀ ਉੱਥੇ ਜਾ ਕੇ ਕੰਮ ਹੋ ਜਾਣਾ ਮੇਰੇ ਤੇ ਖਰਾਬ, ਆਪਾਂ ਫੇਰ ਖਾ ਹੋ ਜਾਣਾ ਸਮਾਨ।
ਹਾਂ
ਜੈਸਮੀਨ ਨੂੰ ਇੱਧਰ ਪਾਉਣਾ, ਚੱਲ ਪਾ ਦੇ ਪਾ ਦੇ ਪਾ ਦੇ, ਹੁਣ ਦੇਖੀ ਜਾਊ ਬਸ।
ਚਲੋ ਕੋਈ ਗੱਲ ਨਹੀਂ।
ਇਹ ਤਾਂ ਹਜਮ ਹੋ ਜਾਊਗਾ।
ਬਸ ਹਾਜ਼ਮ ਤਾਂ ਸਭ ਕੁਝ ਹੈ ਵਾਹਿਗੁਰੂ ਦੀ ਕਿਰਪਾ ਨਾਲ।
ਹੂੰ ਲਓ ਜੀ, ਇੱਧਰ ਪੂਰੀਆਂ ਆ ਗਈਆਂ।
ਸਤਨਾਮ ਸੱਚਾ ਪਾਤਸ਼ਾਹ।
ਚਿੱਲੀ ਪਨੀਰ ਵੀ ਆ।
ਵਾਹ ਜੀ ਵਾਹ,
ਹਾਂ ਫੇਰ ਤਾਂ ਕੰਮ ਖਰਾਬ ਆ।
ਆ ਚਾਚਾ ਜੀ ਨੇ ਬਹਿ ਜਾ ਬਹਿ ਜੀ ਕਰਾਤੀ ਦੱਸ।
ਮੈਂ ਤੁਹਾਡੇ ਨਾਲੇ ਠੁੰਗਾ ਮਾਰ ਲੈਂਦੀ ਦੋ, ਮੇਰੇ ਤੇ ਜ਼ਿਆਦਾ ਖਾ ਹੋ ਗਈ ਨਾ।
ਆ ਲਓ,
ਚਾਚਾ ਜੀ, ਇਸ ਤਾਂ ਬੇਨਤੀ ਕਰੀ ਦੀ ਵੀ ਦੁੱਧ ਦਾ ਘੁੱਟ ਪਿਲਾ ਦਿਓ ਤੁਸੀਂ ਤਾਂ।
ਦੁੱਧ ਦਾ ਘੁੱਟ ਵੀ ਪਿਲਾਵਾਂਗੇ, ਉਹ ਜ਼ਰੂਰ, ਉਹਦੀ ਵੀ ਤਿਆਰੀ ਹੈ।
ਉਹਦੀ ਬੜੀ ਗੁੰਜਾਇਸ਼ ਰੱਖ ਲਿਓਗਾ।
ਹਾਂ, ਉਹਦੀ ਤਿਆਰੀ ਹੈ, ਉਹਦੀ ਆਪਣੀ ਗੁੰਜਾਇਸ਼ ਰੱਖ ਲਿਓ।
ਨਹੀਂ ਆ ਆ ਤਾਂ ਤੁਸੀਂ ਬਹੁਤ ਖੇਚਲ ਕਰਤੀ ਜੀ।
ਹਾਂ ਠੀਕ ਹੈ, ਉਹਦੀ ਤੁਸੀਂ ਗੁੰਜਾਇਸ਼ ਜ਼ਰੂਰ ਰੱਖਿਓ।
ਪਾ ਲਓ ਸਬਜ਼ੀ, ਛੋਲੇ ਵਾਲੀ ਸਬਜ਼ੀ ਪਾ ਲਓ,
ਆਹ ਆਹ ਢਾਬੇ ਢੁੱਬੇ ਸਭ ਪਿੱਛੇ ਛੱਡ ਤੇ।
ਤੈਂ ਖਾਣੀ ਆ?
ਇੱਥੇ ਖਾ ਲਓ।
ਸਹੀ ਹੈ।
ਇੱਕ ਸਬਜ਼ੀ ਦਾ ਚਮਚਾ ਪਾਇਆ ਮੈਂ ਮੂੰਹ 'ਚ, ਪਰ ਬਹਿ ਜਾ ਬਹਿ ਜਾ।
ਹਾਂਜੀ।
ਲੈ ਮੱਖਣੀ ਵੀ ਆ ਗਈ ਨਾਲ, ਹੋਰ ਦੱਸ ਕਿਆ ਚਾਹੀਦਾ।
ਹੂੰ ਹੂੰ
ਅੱਜ ਦੇਖੀ ਜਾਊਗੀ, ਪੰਜ ਛੇ ਪੂਰੀਆਂ ਭੜਕਾ ਦਿੰਦੀਆਂ ਮੈਂ।
ਤਰੀ ਜੀ ਜ਼ਿਆਦਾ ਪਾ ਦਿਓ। ਖੁਸ਼ਬੂ
ਆਹ ਸਬਜ਼ੀ ਦਾ ਸਭ ਤੋਂ ਸਰਿਆ ਛੋਲਿਆਂ ਦੀ ਤਰੀ ਜਿਹੜੀ ਆ।
ਕਿਹੜੀ ਕਿਆ ਮੈਂ ਖਾਣੀ ਨਾ ਫਿਰ ਇਹਦੇ ਕਰਕੇ ਚਾਚੀ ਨੇ।
ਹਮ, ਇਹ ਨੈਚੁਰਲ ਹੈ। ਉਹ ਦੂਈ ਉਹਦਾ ਜੋ ਛਿੱਲੀ ਸੌਸ ਪਾਈ ਵੀ ਹੈ, ਨੈਚੁਰਲ ਚੀਜ਼ ਹੈ।
ਹੂੰ
ਹੁਣ ਇੱਧਰ ਹੀ ਪਾ ਦੇ ਕਿਆ ਹੈ,
ਹੋਰ ਪਾਪਾ ਪਹਿਲਾਂ ਖਾ ਕੇ ਦੇਖ ਲਓ ਤੁਸੀਂ।
ਪਹਿਲਾਂ ਖਾ ਕੇ ਦੇਖਣ ਦੇ।
ਲਓ ਜੀ ਚਾਚਾ ਜੀ,
ਲਿਆਓ ਜੀ, ਫੁੱਲ ਮੇਰੀ ਪੂਰੀ ਇੱਧਰ ਨੂੰ ਆ ਗਈ।
ਆਹ ਪੇਪਰ ਰੱਖ ਦਿਓ ਕੋਲ ਨੂੰ ਇੱਕ ਸਾਈਡ।
ਵਾਹਿਗੁਰੂ ਸੱਚਾ ਪਾਤਸ਼ਾਹ ਸਭ ਨੂੰ ਦੇਈ ਇੱਕ ਟਾਈਮ ਇਹ ਰੋਟੀਆਂ ਦੋ ਟਾਈਮ ਦੇ ਦੀ, ਤਿੰਨ ਟਾਈਮ ਦੇ ਦੀ, ਇਹੋ ਜਿਹਾ ਤਲਿਆ ਫਲਿਆ ਇੱਕ ਟਾਈਮ ਦੀ।
ਇੱਕ ਟਾਈਮ ਸਹੀ ਗੱਲ ਹੈ ਜੀ।
ਪੂਰੀਆਂ ਗਰਮ ਐ ਨਾ। ਧੰਨ ਗੁਰੂ ਨਾਨਕ ਸੱਚਾ ਪਾਤਸ਼ਾਹ।
ਆਪ
ਲੈ ਕੇ ਬਾਬੇ ਦਾ ਨਾਮ ਫਿਰ ਕਰੀਏ ਸ਼ੁਰੂ।
ਜਾ ਦੀਦੀ ਕੋਲ ਜਾਇਆ, ਦੀਦੀ ਬੁਲਾ।
ਹੂੰ
ਆਪ ਖਾਣਾ ਨਹੀਂ।
ਖੀਰਾ ਖਾਓਗੀ?
ਆ ਜਾ ਜਸ਼ਨ, ਤੂੰ ਵੀ ਆ ਜਾ।
ਇਹ ਖੀਰਾ ਉਹਨਾਂ ਦਰਵਾਜ਼ਾ ਫੜੀ ਖੜੀ ਆ ਵੀ ਘੜੀ ਘੜੀ ਖੋਲਣਾ ਉਹਨਾਂ ਨਾ, ਉਹ ਬਾਹਰ ਜੀ ਕਰਦਾ
ਹੂੰ
ਸ਼ੈਡੋ ਜਾ।
ਦਰਵਾਜ਼ਾ।
ਨਾਲ ਦੀ ਨਾਲ ਮੈਚ ਚੱਲ ਰਿਹਾ ਹੈ ਜੀ।
ਇਹਦੇ ਪਰ ਰੱਖ ਲੈ ਬਾਈ।
ਇਹ ਚੱਲ ਰਿਹਾ ਹੈ ਜੀ ਇੰਡੀਆ ਇੰਡੀਆ ਵਰਸਸ ਨਿਊਜ਼ੀਲੈਂਡ ਦਾ।
ਨਹੀਂ ਹੂੰ
ਆਹ ਹੋਇਓ ਸਾਈਡ ਤੇ
ਮੱਲੂ ਬਾਬਾ ਜੀ ਅੱਜ ਦੇ ਨਾਂ ਦੀ ਜਿਹੜੀ ਕੈਮਰਾਮੈਨ ਦੀ ਡਿਊਟੀ ਨਿਭਾ ਰਹੇ ਆ।
ਪੂਰੀਆਂ ਗਰਮ ਗਰਮ ਆ ਰਹੀਆਂ ਜੀ।
ਹੂੰ
ਚਲੋ ਜੀ, ਹੁਣ ਅਸੀਂ ਛਕ ਲਈਏ, ਫਿਰ ਮਿਲਦੇ ਆ ਤੁਹਾਨੂੰ।
ਤੇ ਰੱਖਦਾ ਚਾਚੇ
ਪਤਾ
ਨਹੀਂ,
ਨੇ ਉੱਥੇ ਲੱਗਿਆ ਹੋਇਆ।
ਪਤਾ ਇਹਨੂੰ ਪਤਾ ਨਾਲੇ
ਮੈਂ ਤਾਂ ਪੰਜ ਫੁੱਟ ਪਰ ਰੱਖਿਆ ਤੇ ਇੱਥੇ ਦੱਸ।
ਬਸ
ਇਹਦੀ ਮੈਨੂੰ ਸਮੈਲ ਆਉਂਦੀ ਆ।
ਲਓ ਚੱਲ ਵਨ ਟੂ ਥ੍ਰੀ। ਲਓ ਜੀ ਪ੍ਰਸ਼ਾਦਾ ਛਕ ਲਿਆ ਜੀ। ਅਸੀਂ ਤਾਂ ਛੋਲੇ ਪੂਰੀ ਛਕਿਆ, ਜੈਸਮੀਨ ਨੇ ਪ੍ਰਸ਼ਾਦਾ ਛਕਿਆ। ਤੂੰ ਮੇਰੇ ਕਾਹਨੂੰ ਫੜ ਲਿਆ? ਤੂੰ ਜਿਹੜੀ ਤਾਰੀਫ ਕਰਨੀ ਤੂੰ ਤਾਂ ਤਾਰੀਫ ਕਰ, ਮੈਨੂੰ ਵੀ ਨਹੀਂ ਤਾਰੀਫ ਕਰ
ਹੂੰ
ਮੈਂ ਸੱਚੀ ਗੱਲ ਆ ਦੀਦੀ, ਅੱਜ ਦਾ ਬਹੁਤ ਵਧੀਆ ਸਮਾਨ ਬਣਿਆ ਹੋਇਆ ਤਾਂ।
ਲੈਂਦੀ। ਅੱਗੇ ਨਹੀਂ ਵਧੀਆ ਬਣਾਉਂਦੀ ਉਹ।
ਹਾਂ
ਮੈਂ ਖਾਧਾ ਹੀ ਪਹਿਲੀ ਵਾਰ ਆ।
ਨਹੀਂ ਨਹੀਂ ਅੱਗੇ ਵੀ
ਇੱਕ ਵਾਰ ਇਹਨਾਂ ਨੇ ਸ਼ਿਮਲਾ ਮਿਰਚ ਭਰਨੀ ਭੇਜੀ ਤੀ, ਉਹ ਖਾਧੀ ਆ ਮੈਂ ਇਹਨਾਂ ਦੇ ਹੱਥ ਦੀ।
ਅੱਛਾ
ਹਲਵਾਈ ਵਧੀਆ,
ਹਾਂ,
ਹਾਂ,
ਫਿਰ ਠੀਕ ਹੈ।
ਮੈਂ ਉਹ ਕਲਾਸਾਂ ਇੱਥੇ ਲਵਾ ਕੇ ਜਾਇਆ ਕਰਨੀਆਂ ਸਾਰੀਆਂ।
ਮੈਂ ਭਾਈ ਬੂੰਦੀ ਖਾਧੀ ਆ, ਮੈਨੂੰ ਬੂੰਦੀ ਬਹੁਤ ਸਵਾਦ ਲੱਗੀ।
ਨਹੀਂ ਵੈਸੇ ਜੇ ਸਿੱਖਣਾ ਹੋਵੇ ਸਿੱਖ ਸਕਦਾ ਬੰਦਾ। ਇੱਕ ਵਾਰ ਇਹਨਾਂ ਨੇ ਚੌਲ ਵਾਲੀਆਂ ਪਿੰਨੀਆਂ ਬਣਾ ਕੇ ਭੇਜੇ ਤੇ ਯਾਰ।
ਮੈਂ
ਨੱਤ ਪਰ ਦੇਖ ਕੇ।
ਲਓ ਜੀ, ਮੈਂ ਤਾਂ ਲੱਗਾ ਮਿੱਠਾ ਖਾਣ, ਦੇਖੀ ਜਾਓ, ਰੱਬ ਰਾਖਾ ਹੁਣ।
ਅੱਜ ਤੇਰਾ ਜੇਠ ਸਭ ਤੋਂ ਜ਼ਿਆਦਾ ਖਾ ਗਿਆ।
ਉਹ
ਕੋਈ ਗੱਲ ਨੀ, ਖਾਣ ਵਾਸਤੇ ਹੀ ਲੈ ਕੇ ਆਏ ਤੇ।
ਘਰੇ ਰੋਟੀਆਂ ਮੈਂ ਕੇ ਆਇਆ ਤਾਂ ਉਹ ਜਾ ਕੇ ਫੇਰ ਖਾ ਗਿਆ।
ਘਰ ਬਣੇ ਵੇ ਕੜੀ ਚੌਲ ਮਾਨਾ
ਚਲ
ਰਾਸ਼ਟਰੀ ਖਾਣਾ।
ਮਾਲਾ ਹੀ ਆ ਵੀ ਤਾਂ ਆ ਕਿਹੜਾ ਪਿੰਡ
ਉਹ ਵੀ ਟੈਸਟ ਕਰ ਲਿਆ।
ਉਹ ਉਹ ਚਾਚੀ ਨੇ ਇਹ ਸਮਝਣਾ ਤਾਂ ਵੀ ਫੂਲ ਦੀ ਗੱਲ ਕਰਦੇ ਆ।
ਆ?
ਰਾਸ਼ਟਰੀ ਖਾਣਾ ਬਣਿਆ ਵਾ।
ਉਧਰ ਅਮਨ ਨੂੰ ਵੀ ਮਿਲ ਲਓ ਜੀ।
ਸਤਿ ਸ੍ਰੀ ਅਕਾਲ ਜੀ।
ਇਹ ਬਾਈ ਲੇਟ ਹੋ ਗਿਆ ਤਾਂ ਪਰ ਬੁਲਾ ਲਿਆ।
ਮੈਂ ਗਿਆ ਵਾ ਬਾਈ ਮੋਗੇ,
ਇਹ ਨਿਆਣਿਆਂ ਦਾ ਛੋਟਾ ਚਾਚਾ, ਛੜਾ ਚਾਚਾ ਏ,
ਹਾਂ
ਘੁੰਮਣੇ ਫਿਰਨੇ ਵਾਲਾ ਬੰਦਾ ਮੈਂ।
ਛੜਾ ਚਾਚਾ ਕਹਿੰਦੀ ਤੈਂ।
ਦੇਖ ਕੀ ਆ
ਅਸੀਂ ਕਹਿੰਦੀ ਐ।
ਲੱਗਦੇ ਨਹੀਂ ਕਹਿੰਦੀ।
ਹੈਂ?
ਇਹ ਟੋਕਾ ਟਾਕੀ ਦਾ ਕਹਿੰਦੀ ਉਹ ਲੱਗਦੇ ਆ।
ਸਾਊ ਸਾਊ, ਕਿਹੜੀ ਚੀਜ਼ ਰਵੇ ਅੰਮਾ, ਮੈਂ ਕਿਹੜੀ ਚੀਜ਼ ਟੋਕੀ ਆ?
ਹਾਂ ਆ ਆ ਮਾਰੀ ਗੱਲ ਟਿਕਾਣੇ।
ਨਾ ਨਾ, ਹੁਣ ਨੀ ਨਾ ਟੋਕੀ।
ਜਿਹੜੀ ਮੇਰੀ ਹੈ ਨਾ ਚੀਜ਼ ਦੀ ਨਿਗਾਹ ਰੱਖੀ ਆ ਵੀ ਥਾਲੀ 'ਚ ਕੀ ਕੀ ਪਾਇਆ, ਥਾਲੀ 'ਚ ਕਿਆ ਕਿਆ ਪਾਇਆ, ਕਿਆ ਕਿਆ ਮੈਂ
ਖੀਰਾ ਮੰਗਦੀ ਦੀਦੀ ਦੇ।
ਲੋ ਲੋ ਦੁੱਧ ਲੋ ਜੀ।
ਖਾਧਾ।
ਨਹੀਂ ਨਹੀਂ, ਕੋਈ ਨਹੀਂ।
ਰਵਿੰਦਰ ਨੂੰ ਤਾਂ ਦੋ ਕੱਪ ਪੀਣੇ ਪੈਣੇ।
ਵੈਸੇ ਨਹੀਂ ਨਹੀਂ ਜੀ, ਦੋ ਤੇ ਚਾਚਾ ਜੀ ਨੇ ਖਿਲਾਏ ਇੰਨਾ ਸਮਾਨ ਦਿੱਤਾ, ਗੁੰਜਾਇਸ਼ ਹੀ ਨਹੀਂ ਰਹੀ।
ਚਲੋ ਕੋਈ
ਲੇਟ ਹੋ ਗਏ,
ਬਹੁਤ ਜ਼ਿਆਦਾ ਖੇਚਲ ਕਰਤੀ,
ਲੇਟ ਦੀ ਸਜ਼ਾ ਭਾਈ ਇਹ ਤੁਹਾਨੂੰ।
ਲੇਟ ਦੀ ਸਜ਼ਾ ਹੈ।
ਲੇਟ ਦੀ ਸਜ਼ਾ।
ਹਾਂ
ਸਹੀ ਗੱਲ।
ਵਿੱਕੀ ਵੀਰ ਨੂੰ ਬਾਈ ਲੈ ਲੈ।
ਨਹੀਂ, ਮੈਂ ਨਹੀਂ, ਮੈਂ ਤਾਂ ਦੇਖ ਮਿੱਠਾ ਜਿਹੜਾ
ਅੱਜ ਤਾਂ ਮੈਨੂੰ ਲੱਗਦਾ ਤੁਹਾਡੀ ਮਿਲਕ ਕੇਕ ਦੀ ਬਰਫੀ ਬਚਦੀ ਨਹੀਂ।
ਬਚਾਉਣੀ ਕਿਹਦੇ ਵਾਸਤੇ, ਜਾਂ ਪਲੇਟ ਤੇ ਲਾ ਕੇ ਆ ਗਈ, ਬਚਾਈ ਬਚਾਈ ਦੀ ਹੁੰਦੀ ਆ।
ਹਾਂ ਹਾਂ ਆਪਣੇ ਖਤਰੇ ਇਹ।
ਸਹੀ ਗੱਲ ਹੈ।
ਪ੍ਰਾਹੁਣੇ ਨੂੰ ਵੀ ਖਿਲਾਓ।
ਨਾ ਨਾ, ਕੋਈ ਨਹੀਂ ਜੀ, ਉਹ ਖਾ ਲੈ, ਗੁੰਜਾਇਸ਼ ਹੀ ਨਹੀਂ ਹੈ ਬਸ ਜੀ। ਹੁਣ ਮੈਂ ਤਾਂ ਬਸ ਉਹ ਜੈਸਮੀਨ ਅੱਧਾ ਕੁ ਪੀਸ ਖਾ ਲੈਣਾ ਬਸ, ਬਹੁਤ।
ਲੈ ਲਓ, ਲੈ ਲਓ ਮਿੱਠਾ।
ਆ ਲੋ।
ਕਹਦਾ। ਅੱਛਾ,
ਇਹ ਤਾਂ ਖੋਏ ਵਾਲੀ ਬਰਫੀ ਖਾਊ।
ਨਹੀਂ, ਆਹੀ ਬਹੁਤ ਹੈ ਜੀ ਬਸ, ਬਹੁਤ। ਜੈਸਮੀਨ ਵਾਲਾ ਸਮਾਨ ਵੀ ਮੈਨੂੰ ਇਹ ਖਾਣਾ ਪੈ ਗਿਆ।
ਹੈਂ
ਮੋਲੂ ਸਿੰਘ ਚੱਕ ਫਿਰ।
ਮੈਂ ਬਣਾ ਲੈਣਾ ਵੀਡੀਓ।
ਨਹੀਂ ਨਹੀਂ, ਤੂੰ ਖਾ
ਲੈ
ਆ ਲੈ ਮੁੰਡਿਆ।
ਚੱਕ ਲੈ।
ਹੈਂ
ਮੁੰਡਾ ਜਾਗਦਾ ਹੈ।
ਆ ਜਿੰਨੇ ਕੱਪ ਦੁੱਧ ਦੇ ਪੀਆ ਸਾਰੇ ਪੀ ਲਾ ਮੋਲੂ ਅੱਜ,
ਜੱਕਦਾ ਥੋੜਾ ਜਿਹਾ।
ਹੂੰ
ਤਾਂ ਹੀ ਬਾਹਰ ਚ ਜਾਣ ਪਊ।
ਵੀਡੀਓ ਚੱਕਿਆ ਖਾਣਾ।
ਸਹੀ ਗੱਲ ਹੈ।
ਸਾਰੇ ਪੀ ਕੇ ਖਪਾ ਵੀ ਲਊਗਾ ਨੂੰ, ਦੱਸ ਦਿਓ ਦਰਵਾਜ਼ਾ ਕਿੱਧਰ ਨੂੰ।
ਮੈਨੂੰ ਤੁਹਾਡਾ ਲੱਗਦਾ।
ਮੈਂ ਤਾਂ ਖਪਾ ਲੂ, ਮੈਨੂੰ ਤਾਂ ਚਾਹੇ ਮੈਂ ਸਾਰੇ ਮਿੱਠਾ ਖਾ ਲਵਾਂ ਤਾਂ ਵੀ ਖਪ ਜਾਣਾ।
ਮਾਸੀ, ਤੁਸੀਂ ਵੀ ਲੈ ਲਓ ਦੁੱਧ।
ਉਹ ਕਰਨ ਵਾਲਾ ਸਾਈਕਲ ਵੀ ਸਾਡੇ ਘਰੇ ਖੜਾ ਅੱਜ ਸਵੇਰ ਦਾ ਕਿ ਕੱਲ ਦਾ?
ਕੱਲ ਦਾ ਖੜਾ।
ਰਾਤ ਦਾ ਰਾਤ ਦਾ
ਅੱਛਾ।
ਕੱਲ ਨਾ ਉਹਦੇ ਪੈਰ ਤੇ ਗੁੱਟੇ ਤੇ ਵੱਜੀ ਸੱਟ।
ਛੱਡ ਕੇ ਲੰਘ
ਉਹਦੀ ਖੜਾ।
ਹੂੰ
ਗਿਆ, ਖੜਾਇਆ ਵੀ ਨਹੀਂ।
ਹਾਂ,
ਅੱਛਾ।
ਇਹ ਗਿਆ।
ਉਹ ਫਿਰ ਉਹਦੇ ਤਕਲੀਫ ਹੋਣੀ ਹੈ ਨਾ ਪੈਰ ਤੇ, ਤਾਂ ਕਰਕੇ ਦੱਸਿਆ ਹੋਣਾ ਨਹੀਂ।
ਹਾਂਜੀ।
ਉਹਦੋਂ ਬਾਅਦ ਚਲੇ ਯਾਸਮੀਨ ਕੋ ਚਲੇ ਗਏ ਅੱਜ ਸਵੇਰੇ।
ਲੋ ਬਾਈ, ਹੁਣ ਤੁਸੀਂ ਤਾਂ ਲੈ ਲਓ ਜੀ ਮਿੱਠਾ ਮਾੜਾ ਜਿਹਾ।
ਉਹ ਮੇਰੇ ਘਰ ਵਾਲੇ ਮਿਲ ਕੇ ਇੱਕ ਪੁੱਛੇ ਨਹੀਂ ਕਿਸੇ ਨੇ ਆ ਲੈ
ਹੂੰ ਹਾਂ
ਲਿਆਓ ਜੀ,
ਇਹ ਤਾਂ ਪਲੇਟੇ ਖਾਊਗੀ।
ਲੈ ਦੀਦੀ ਲੈ ਲੈ, ਕੋਈ ਨਾ
ਅਮਨੇ ਚਾਚੇ ਨੂੰ ਵੀ ਦੋ, ਮੇਰੇ ਨੂੰ।
ਨਾ ਮੈਂ ਤਾਂ ਮਿੱਠੇ ਜਿਹੇ ਹੱਥ ਅੱਜ।
ਲੈ ਮੈਂ
ਆ ਲੈ ਲਾ ਕਸਤਾ, ਲੈ ਲਾ, ਸਾਨੂੰ ਜੁਆਇਨ ਕਰ ਲੈ ਚਾਚੀ ਯਾਰ।
ਲੈ ਲੈ ਲਾ, ਕੋਈ ਨਾ।
ਇਹ ਵੀ ਤਾਂ ਚਮਚਮ ਨੂੰ ਹੱਥ ਪਾਊ।
ਆਹ ਦੁੱਧ ਦੇ ਕੱਪ ਚ ਫੜਾ ਦੋ ਸਾਨੂੰ,
ਹੈਂ
ਅਸੀਂ ਤਾਂ ਚਮਚਮਾ ਖਾ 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 ਕੇ ਅੱਕ ਗਏ, ਹੁਣ ਤੇਰਾ ਨੰਬਰ ਆ, ਚਮਚਮ ਖਾਈ ਜਾ।
ਲੋ ਜੀ,
ਦੀਦੀ ਨੂੰ ਵੀ ਦੇ ਦੋ।
ਲੋ ਜੀ,
ਤੈਨੂੰ ਵੀ ਚਮਚਮ ਲਿਆਉਣੀ ਪੈਣੀ ਦੀਦੀ।
ਲਾ ਬਈ।
ਦੇਖਦਾ ਤਾਂ ਹੀ ਆ ਵੀ ਪਤਾ ਨਹੀਂ ਕਿੰਨਾ ਕੁ ਬੜਾ ਗਲਾਸ ਹੋਣਾ ਚਾਚੇ।
ਹਾਂ, ਸਹੀ ਗੱਲ ਆ।
ਜੂਸ ਪੀਣਾ ਤੁਸੀਂ?
ਨਹੀਂ ਜੀ, ਮੈਂ ਨਹੀਂ ਪੀਣਾ ਜੀ, ਧੰਨਵਾਦ, ਤੁਸੀਂ ਪੁੱਛ ਲਿਆ ਜੀ, ਅਸੀਂ ਪੀ ਲਿਆ। ਤਾਂ ਜਿਹੜਾ ਕੁੱਟ ਭਰਨਾ ਕੁੱਟ ਤਾਂ ਗੱਲ ਤੈਨੂੰ ਪਹੁੰਚਣਾ ਮੇਰੇ ਢਿੱਡ 'ਚ ਆ।
ਲਓ ਬਾਈ।
ਹਾਏ, ਜਿੰਨਾ ਵੀ ਮੈਂ ਖਾਧਾ ਸਾਰਾ ਵਿੱਕੀ ਨੂੰ ਲੱਗਦਾ।
ਹਾਂ। ਹੋਰ ਲੱਗਦਾ
ਹਾਂ,
ਆਏ ਮੈਂ ਮਰ ਜਾ, ਮੈਂ ਤਾਂ ਲਿੱਸੀ ਹੋ ਗਈ।
ਉਹੀ ਲੱਗਣਾ।
ਤੈਂ ਖਾ ਲਿਆ, ਮੈਂ ਖਾ ਲਿਆ, ਇੱਕੋ ਗੱਲ।
ਹੋਰ ਕਿਆ, ਇੰਨਾ ਪਿਆਰ ਹੋਣਾ ਚਾਹੀਦਾ ਆਪਸੀ।
ਜੀ।
ਉਹ ਲਾਓ ਸਾਡਾ ਬੱਗੂ।
ਮੈਂ ਨਹੀਂ ਆ ਗੱਲ ਕਹਿ ਸਕਦੀ ਵੀ ਜਿਹੜਾ ਤੁਸੀਂ ਖਾਧਾ ਮੈਂ ਖਾ ਲਿਆ, ਇਹ ਤਾਂ ਸਾਰਾ ਦਿਨ ਹੀ ਖਾਈ ਜਾਂਦੇ ਆ।
ਨਹੀਂ, ਮੈਂ ਰਵਿੰਦਰ ਨੂੰ ਕਹਿੰਦੀ ਹੁੰਦੀ ਕਈ ਵਾਰ ਵੀ ਤੁਸੀਂ ਖਾਣੇ ਮੈਂ ਖਾ ਲਿਆ, ਇੱਕੋ ਗੱਲ ਹੈ, ਹੋਰ ਤੂੰ ਖਾ
ਕੀ ਲੈਣਾ?
ਉਹ ਬੱਗੂ।
ਕਹਿੰਦੇ।
ਰਹਿਣ ਨੂੰ ਨਾ ਹੱਥ
ਆ ਲੈ ਲਾ ਦੇ, ਲੈ ਲੈ।
ਹਾਂ,
ਕੱਪੜੇ ਲਪੇਟ ਲੈਣੇ ਸਾਰੇ।
ਬਸ ਉਹਨਾਂ ਨੂੰ ਦੇ ਦੋ।
ਕਾਦੇ ਰੱਖਤਾ ਤੋ।
ਕੀ ਲੈਣਾ?
ਬਸ ਜੀ,
ਅੱਛਾ ਜੀ, ਆ ਲਓ ਜੀ,
ਉਹ ਮਿਲਕ ਕੇਕ 'ਚ ਮਿੱਠਾ ਬਹੁਤ ਘੱਟ ਆ, ਖਾ ਲਓ।
ਬਸ ਬਸ ਨਹੀਂ ਚਾਚਾ ਜੀ, ਬਸ ਮੈਂ ਤਾਂ
ਉਹ ਨਹੀਂ ਨਹੀਂ, ਦੇਖਤਾ ਸੀ ਸਵਾਦ ਦੇਖਾ ਕੇ ਯਾਰ।
ਲੈ ਲਓ।
ਗੁੰਜਾਇਸ਼ ਨਹੀਂ, ਬਹੁਤ ਬਹੁਤ ਔਖਾ ਕੰਮ।
ਆਪਾਂ ਨੇ ਡੈਰੀ ਦਾ ਕੰਮ ਸ਼ੁਰੂ ਕਰ ਲੈਣਾ ਥੋੜੇ ਜਿਹਾ ਟਾਈਮ ਤੱਕ, ਦੇਖੀ ਜਾ ਰੋਪੜ ਖੋਲਦੇ ਕੋਈ।
ਬਸ ਠੀਕ ਹੈ।
ਨਾ ਚੱਲੂ ਬਹੁਤ।
ਹਾਂ,
ਹਾਂ,
ਠੀਕ ਨੀ?
ਦੁੱਧ ਦਾ ਵਿੱਚ ਆ ਮਠਿਆਈ ਮਠੂਈ ਜੀ, ਲੋਕਾਂ ਨੂੰ ਸ਼ੂਗਰ ਕਰਕੇ ਹਟਣਾ ਸੀ।
ਬਣਾਉਣੀ ਆਉਂਦੀ ਆ?
ਸ਼ੂਗਰ ਕਰਕੇ ਹਟ।
ਹੋਰ ਅਸੀਂ ਮੁੱਲ ਲਿਆਈ ਕਰਨੀ
ਮੁੱਲ ਲੈ ਲਿਆਉਣੀ ਅਸੀਂ। ਹੂੰ।
ਆਹ ਦੇਖੋ ਅਮਨੇ ਚਾਚਾ ਖਾਤਾ।
ਆ ਹਲਵਾਈ ਦੀ ਇੱਕ ਇੱਕ ਵੀਡੀਓ ਬਣਾ ਕੇ ਪਿੱਛੇ ਤੇ ਪਾ ਦੇਣੀ ਵੀ ਸੰਦੀਪ ਔਰ ਸੁੱਖੋ ਭੈਣ ਜੀ ਮਠਿਆਈ ਬਣਾਉਣ ਲੱਗੀਆਂ ਮੀਆਂ। ਉਹ
ਹੂੰ।
ਉਹ ਸਾਨੂੰ ਨਹੀਂ ਆਉਂਦੀ, ਇਹਨਾਂ ਨੂੰ ਤਾਂ ਆਉਂਦੀ ਆ ਕਿ ਪਿੰਨੀਆਂ ਪੁੰਨੀਆਂ ਬਣਾਉਣੀਆਂ।
ਥਾਲੀ ਬਣੇ ਨਾ ਬਣੇ ਸਿਰੇ, ਉਹ ਇਹ ਵੀ ਚੱਲ, ਉਹ ਇਹ ਵੀ ਚੱਲ ਜੂਗੀ, ਬਣੇ ਚਾਹੇ ਨਾ ਬਣੇ ਸਿਰੇ, ਮੁੱਲ ਮੂਹਰੇ ਮੁੱਲ ਲਾ ਦੇਣੀ ਲਿਆ ਕੇ।
ਉਹ ਨਾਲੇ ਕਿਆ ਪਤਾ ਨਵੀਂ ਚਾਚੀ ਆ ਜਾਵੇ, ਜਦ ਤੱਕ ਉਹਨੇ ਬਥੇਰਾ ਕੁੱਬਣਾ।
ਹਾਂ,
ਆ ਨਾ ਤੁਹਾਡੀ ਚਾਚੀ ਮਠਿਆਈ ਉਹ ਬਣਾਉਗੀ, ਉਹਨੇ ਜਾਣਾ ਬਾਹਰ।
ਬਾ ਸਾਡੇ
ਹਲੋ ਐਨਾ ਦੀ ਕੁੜੀ ਦੇਖੋ।
ਆ ਬਾਹਰ ਦੀ ਲੱਭਣੀ ਆ ਨਾ ਕੋਈ।
ਉਹ ਕਿਆ ਕਰਾਉਣਾ ਪਿਆ।
ਨਾ, ਉਹਨੂੰ ਪਹਿਲੀ ਫਿਕਰ ਪੈ ਗਿਆ ਵੀ ਕਿਤੇ ਜਲੇਬੀਆਂ ਕੱਢਣੇ ਨਾ ਲਾ ਦੇਣਾ।
ਹਾਂ।
ਨਾ ਤਾਂ ਪਤਾ ਕੋਈ
ਚਲ ਅਮਨੇ ਕਰਾ ਲਾ, ਜਦ ਤੱਕ ਗੋਡੇ ਗਿੱਟੇ ਖੜ ਜਾਣੇ ਆ।
ਮੇਰੇ ਨਾਲ ਚੱਲਦੇ ਆ।
ਉਹ ਸਾਡੇ ਖੜ ਕੇ ਫਿਰ ਨੱਚੂ ਕੌਣ ਆ?
ਇਹ ਵੀ ਬਈ ਗੱਲ ਠੀਕ ਆ।
ਸੁਰਮਾ ਪਾਉਣਾ ਆਖਰ ਨੂੰ ਚਾਚੇ ਤੈਂ।
ਹਾਂ,
ਅਸੀਂ ਤੇਰੇ ਵਿਆਹ 'ਚ ਘੱਗਰੇ ਪਾਉਣੇ ਆ।
ਅਸੀਂ ਵੀਡੀਓ ਕਹਣਾ ਰਵਿੰਦਰ ਚੱਲੇ ਆਪਣੇ ਸਹੁਰੇ ਦੇ ਵਿਆਹ ਨੂੰ, ਦੇਖਿਓ ਕਰਿਓ ਵੀਡੀਓ ਇੰਜੋਏ।
ਸਹੀ ਗੱਲ ਆ।
ਨਹੀਂ ਅਮਨੇ, ਹੁਣ ਜਿਹੜਾ ਹੈ ਨਾ ਆਉਣੀ ਆ ਬਾਰ੍ਹਵੇਂ ਗਿਆਰ੍ਹਵੇਂ ਮਹੀਨੇ 'ਚ ਕਰਾ ਲਾ।
ਨਹੀਂ ਨਹੀਂ, ਹਾਲੇ ਉਮਰ ਕਿੱਥੇ ਹੈ।
ਅੱਛਾ, ਬਾਰ੍ਹਵੇਂ ਗਿਆਰ੍ਹਵੇਂ ਮਹੀਨੇ ਚ ਲੀਪ
ਹਲੇ ਤਾਂ ਨਹੀਂ
ਐ ਵੀ ਹੋ ਜਾਣਾ ਇਹਦਾ
ਦਾ ਸਾਲ ਆ।
ਨਾ ਗਰਮੀ 'ਚ ਨਾ ਕਰਾਈ।
ਤਾਂ। ਇਹ ਤਾਂ ਉਦਣ ਪਤਾ ਲੱਗਣਾ ਇੱਥੇ ਤਾਂ ਜੀਨ ਵਾਲੀ ਖੜੀ ਹੋਣੀ ਤੁਹਾਨੂੰ ਵੀ ਭਾਈ ਤੇਲ ਤੂਲ ਜੀ ਨੇ ਚੋਣਾ ਆ ਕੇ ਚੋਲੋ, ਨਹੀਂ ਤਾਂ ਆ ਗਈ।
ਚਾ
ਤੇ ਦੇਖਿਓ ਆਲੇ ਦੁਆਲੇ ਨੂੰ ਵੀ ਆ ਕਿਆ ਹੋ ਗਿਆ।
ਐ ਤਾਂ ਗਿੱਧਾ ਪਵਾਉਂਗੀ ਹੋਈ ਬਾਅਦ ਚੋਂ, ਆ ਗਿੱਧਾ ਤਾਂ ਪਾਉਂਗੀ ਹੋਈ ਬਾਅਦ ਚੋਂ।
ਗਿੱਧਾ ਜੇ ਆਪਾਂ ਅਗਲੀ ਕਰ ਦਿਓ ਬ੍ਰੇਕ ਡਾਂਸ ਹੋਈ, ਤੁਸੀਂ ਕਿੱਦਾਂ ਕਿੱਥੇ ਤੇ ਪਵਾ ਲੂਗੇ ਉਹ ਤੇ।
ਹਾਂ।
ਬ੍ਰੇਕ ਡਾਂਸ ਕੀ ਹੁੰਦਾ? ਇਹਨੂੰ ਜ਼ਿਆਦਾ ਪਤਾ ਡਾਂਸਾਂ ਬਾਰੇ।
ਹੂੰ।
ਹਾਂ,
ਨੈਟ
ਕੀ ਲੈਣਾ?
ਉਹ ਲੈ ਬੱਗੂ ਨੂੰ ਵੀ ਦੇ ਦੋ ਖਾਣ ਨੂੰ ਕੁਛ, ਦੋਗੇ ਲਾ ਲਿਓ।
ਪਰ ਸਭ ਕੁਝ ਪਾਇਆ ਹੋਇਆ।
ਇਹ ਇਸ ਗੱਲ ਪਰ ਚਾਚਾ ਚਾਚਾ ਵੈਸੇ ਕੋਈ ਬੋਲਿਆ ਨਹੀਂ, ਮੈਨੂੰ ਲੱਗਦਾ ਵੀ ਗੜਬੜ ਜੀ ਹੈਗੀ ਕੋਈ।
ਖੀਰਾ ਮੰਗਦੀ ਹੈਗੀ ਆ।
ਹੂੰ।
ਜਿਹੜਾ
ਹੈਗੀ ਆ।
ਹੂੰ।
ਬ੍ਰੇਕ ਡਾਂਸ ਦੇਖਦਾ ਅੱਜ ਕੱਲ। ਅੱਛਾ
ਉਹਨੂੰ ਸਮਝੇ ਨਹੀਂ ਆਈ,
ਹਾਂ।
ਆ ਗਈ ਆ ਰਹਿਣ ਦੇ।
ਉਹਨੂੰ ਸਮਝੇ ਨਹੀਂ, ਤੁਹਾਡੇ ਬਸੀਪ ਲਾਈ ਆ।
ਉਹ ਮੈਂ ਨਿਆਣਾ ਏ।
ਹਾਂ।
ਹਾਂ।
ਚੁੰਗਣੀ ਰੋਜ਼ ਦੇ ਦਿੰਦੀ ਬੁੱਗਾ, ਮੈਨੂੰ ਵੀ ਦੱਸਦੀ, ਮੈਂ ਵੀ ਦੋ ਚੁੰਗਣੀਆਂ ਮੂੰਹ ਚ ਪਾ ਲੂੰ।
ਹਾਂ,
ਨਿਆਣਾ ਹੋਰ ਨੂੰ ਚਾਰ
ਗੱਲ ਕਰੋ ਵਿਆਹ ਦੀ, ਕਹਿੰਦਾ ਮੈਂ ਤਾਂ ਘਰ ਛੱਡ ਕੇ ਲੰਘ ਜਾਣਾ।
ਤਾਂ ਗੱਲਾਂ ਸਾਰੇ ਮਰੀ ਜਾਂਦੇ, ਰਿਸ਼ਤਾ ਕੋਈ ਲੈ ਕੇ ਨਹੀਂ ਆਉਂਦਾ।
ਦੇਖ ਲੈ।
ਬਸ ਜੇ ਰਿਸ਼ਤਾ ਲਿਆਉਂਗੇ ਤਾਂ ਹੀ ਕਰੂੰਗੇ ਮੁੰਡਾ ਦਾ ਰਿਸ਼ਤਾ ਸੀ, ਗੱਲਾਂ ਨਾਲ ਥੋੜ੍ਹਾ ਹੋਣਾ।
ਕੁੜੀਆਂ ਮੁੱਕ ਗਈਆਂ,
ਆਊਟ ਆਊਟ
ਫਿਰ ਮੁੰਡੇ ਮੁੱਕ ਗਏ,
ਮੁੰਡੇ ਬਥੇਰੇ ਆ,
ਆਊਟ, ਚੱਕ ਤੇ ਬੱਟੇ।
ਮੁੰਡੇ ਮੁੱਕ ਗਏ ਫਿਰ।
ਉਹ ਬਥੇਰੇ ਫਿਰਦੇ ਆ, ਕੁੜੀਆਂ ਬਾਹਰ ਚਲੇ ਗਈਆਂ।
ਹਾਂ,
ਹੋਰ ਕਿਆ?
ਤੇ ਮੁੰਡੇ ਇੰਡੀਆ 'ਚ ਨਜ਼ਾਰੇ ਲੈਂਦੇ ਆ, ਬਾਹਰ ਦਿਹਾੜੀ ਕਰਨੀ ਪੈਂਦੀ ਹੈ।
ਹੋਰ ਕਿਆ?
ਮੇਰੇ ਦੋ ਸਹੁਰੇ ਬੈਠੇ ਹਲੇ ਵਿਆਹ ਕਰਾਉਣ ਤੇ। ਰਿਸ਼ਤੇ 'ਚ ਸਹੁਰੇ ਲੱਗਦੇ ਹੋ, ਇੱਧਰ ਭਾਈ ਕਹਿੰਦੇ ਉਹਨਾਂ ਨੂੰ।
ਹੂੰ।
ਪੱਲਾ ਨਹੀਂ ਬਣਦਾ ਹਾਲੇ, ਮਰਜ਼ੀ ਕਰ। ਕਿਆ ਲੋੜ ਆ ਬਾਈ?
ਚੱਲ ਕੋਈ ਨਹੀਂ, ਦੇਖਦੇ ਹਾਂ।
ਹਲੇ ਨਹੀਂ ਲੋੜ ਹੈਗੀ, ਬਾਅਦ ਚ ਲੋੜ ਪੈਣੀ ਆ ਬਾਈ।
ਹਾਂ।
ਕਿਆ ਬੁੜੇ ਹੋ ਗਏ ਹੁਣ, ਕਿਆ ਰਹਿ ਗਿਆ ਪਿੱਛੇ?
ਨਾ ਤੂੰ ਤਾਂ ਮੈਨੂੰ ਕਹਿੰਦਾ ਤੂੰ
ਹੂੰ।
ਹੁਣ ਤਾਂ ਤੂੰ ਕਹਿੰਦਾ ਮੈਂ ਨਿਆਣਾ ਚੁੰਗਣੀ ਪੀਂਦਾ।
ਕਰਾ।
ਹਾਂ।
ਇਸ ਵੇਲੇ ਤਾਂ ਜਵਾਨੀ
ਉਹ ਆ ਕੌਣ ਕਰੀਆ ਲਿਆਣਾ ਇੱਧਰ।
ਦੋ ਮਿੰਟ। ਹੈਂ?
ਹੂੰ।
ਮੈਂ ਤਾਂ ਕਹਿੰਦੀ ਹਾਂ, ਜਿੰਨੇ ਵੀ ਤੇਰੇ ਨਿਆਣੇ ਆ ਨਾ, ਆਹ ਜਿਹੜੇ ਤੇਰੇ ਭਤੀਜੇ ਭਤੀਜੀਆਂ, ਗੋਦੀ ਚੱਕ ਕੇ ਮੇਲੇ ਨੂੰ ਲੈ ਜਾਗਾ।
ਹਾਂ।
ਘੁੰਮਣ ਘਮਾਉਣ ਨੂੰ ਚਾਚਾ ਰੱਖਿਆ।
ਹਾਂ।
ਬਾਕੀ ਰੱਖਿਆ ਪਟਾਕੇ ਪਾਉਣ ਨੂੰ।
ਚਾਚਾ ਕੱਲਾ ਘੁੰਮਣ ਨੂੰ, ਤੁਸੀਂ ਆਪਣਾ ਨਿਆਣਾ ਲੈ ਕੇ ਜਾਓ।
ਨਹੀਂ, ਘੁੰਮਣ ਘੁਮਾਉਣ ਨੂੰ ਚਾਚਾ ਰੱਖਿਆ, ਪਾਪਾ ਪਾਉਣ ਪਟਾਕੇ।
ਚਲੋ ਬਈ।